ਨਮਸਕਾਰ ਦੋਸਤੋ, ਅੱਜ ਦਾ ਮੈਂ ਜੋ ਟੌਪਿਕ ਲੈ ਕੇ ਆਇਆ, ਲੇਡੀਜ਼ ਵਾਸਤੇ, ਮੇਰੀਆਂ ਮਾਵਾਂ ਭੈਣਾਂ ਵਾਸਤੇ ਲੈ ਕੇ ਆਇਆ। ਇਹ ਟੌਪਿਕ ਕੀ ਹੈ ਕਿ gym ladies ਦੇ ਲਈ ਕਿਉਂ ਜ਼ਰੂਰੀ ਹੈ, ਕਿਉਂ ਜ਼ਰੂਰੀ ਹੈ? ਅੱਜ ਕੱਲ੍ਹ ਜੋ ਖਾਣ ਪੀਣ ਹੈ, ਲੇਡੀਜ਼ ਖਾ ਰਹੀਆਂ ਨੇ, ਫਾਸਟ ਫੂਡ ਖਾ ਰਹੀਆਂ ਨੇ। ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਅਨਹੈਲਦੀ ਖਾ ਰਹੀਆਂ ਨੇ, ਬਟ ਜੋ ਹੈਲਦੀ ਖਾ ਰਹੀਆਂ ਨੇ, ਉਹ ਹੈਲਦੀ ਦੇ ਵਿੱਚ ਵੀ ਗੜਬੜ ਹੁੰਦੀ ਜਾ ਰਹੀ ਹੈ। ਉਹ ਪਿਓਰ ਖਾ ਕੇ ਵੀ ਪਿਓਰ ਨਹੀਂ ਉਹਨਾਂ ਨੂੰ ਮਿਲ ਰਿਹਾ। ਕਿਉਂ? ਕਿਉਂਕਿ ਉਹਦੇ ਸਬਜ਼ੀਆਂ ਦੇ ਵਿੱਚ ਟੀਕੇ ਲਾਏ ਜਾ ਰਹੇ ਨੇ, ਜਾਂ ਜਿਹੜਾ ਕੋਈ ਦੁੱਧ ਪੀ ਰਹੇ ਨੇ, ਉਹ ਟੀਕੇ ਵਾਲੀ ਮੱਝ ਦਾ ਦੁੱਧ ਹੁੰਦਾ। ਉਹਦੇ ਕਰਕੇ, ਇਹਨਾਂ ਚੀਜ਼ਾਂ ਕਰਕੇ ਆਪਾਂ ਕਹਿ ਦਿੰਦੇ ਹਾਂ ਕਿ ਆਪਾਂ ਪਿਓਰ ਖਾ ਰਹੇ ਹਾਂ, ਬਟ ਨਹੀਂ, ਪਿਓਰ ਹੋਣ ਕਰਕੇ ਉਹਨਾਂ ਨੂੰ ਕਨਸੀਵਿੰਗ ਇਸ਼ੂ, ਫਾਈਬਰੋਇਡ ਇਸ਼ੂ, ਮੋਟਾਪਾ, ਸਟ੍ਰੈਸ, ਮੈਂਟਲ ਫਿਜ਼ੀਕ, ਕਾਫੀ ਕੁਝ ਉਹਨਾਂ ਨੂੰ ਪ੍ਰੋਬਲਮਸ ਆ ਰਹੀਆਂ ਨੇ। ਜੁਆਇੰਟ ਪੇਨ ਹੋ ਗਿਆ, ਨੀ ਪੇਨ ਹੋ ਗਿਆ, ਬੈਕ ਪੇਨ ਹੋ ਗਿਆ। ਇਹਨਾਂ ਪ੍ਰੋਬਲਮਸ ਤੋਂ ਨਜਿੱਠਣ ਦੇ ਲਈ ਆਪਾਂ ਨੂੰ ਜਿਮ ਜਾਂ ਕਸਰਤ ਕਿਉਂ ਜ਼ਰੂਰੀ ਹੈ, ਇਹ ਮੇਰਾ ਇਸ ਟੌਪਿਕ ਤੇ ਫੋਕਸ ਹੈ। ਦੂਸਰੇ ਪਾਸੇ ਔਨ the other hand ਆਪਾਂ ਦੇਖੀ ਜਾਈਏ ਕਿ ਲੇਡੀਜ਼ ਦੇ ਲਈ ਕੰਫਰਟ ਲੈਵਲ ਕੁਝ ਜ਼ਿਆਦਾ ਵੱਧ ਗਿਆ ਹੈ, ਜਿਵੇਂ ਕਿ ਕੱਪੜੇ ਧੋਣ ਦੇ ਲਈ ਵਾਸ਼ਿੰਗ ਮਸ਼ੀਨਸ ਆ ਗਈਆਂ, ਪੋਚੇ ਲਾਉਣ ਦੇ ਲਈ ਸਟੈਂਡਿੰਗ ਪੋਚੇ ਆ ਗਏ। ਅੱਗੇ ਲੇਡੀਜ਼ ਲੋਕ ਮਿਹਨਤ ਕਰਦੀਆਂ ਸੀ, ਕਸਰਤ ਕਰਦੀਆਂ ਸੀਗੀਆਂ, ਜਾਂ ਘਰਾਂ ਦੇ ਵਿੱਚ ਹੀ ਉਹ ਕਸਰਤ ਬਣ ਜਾਂਦੀ ਸੀ। ਇਹਨਾਂ ਰੋਗਾਂ ਤੋਂ ਬਚਣ ਦੇ ਲਈ ਲੇਡੀਜ਼ ਦਾ ਜਿਮ ਜਾਣਾ ਬਹੁਤ ਜ਼ਰੂਰੀ ਹੈ। ਜਿਮ ਜਾਣਾ ਇਹ ਨਹੀਂ ਹੈ ਕਿ ਆਪਾਂ ਸਿਰਫ ਮੋਟੇ ਜਾਂ ਪਤਲੇ ਹੋਣ ਲਈ ਜਿਮ ਜਾਣਾ। ਜਿਮ ਜਾਣਾ ਇਸ ਲਈ ਵੀ ਜ਼ਰੂਰੀ ਹੈ ਕਿ ਫਿਜ਼ੀਕਲ ਫਿਟਨੈਸ ਵੀ ਜ਼ਰੂਰੀ ਹੈ। ਫਿਜ਼ੀਕਲ ਫਿਟਨੈਸ ਦੇ ਨਾਲ ਮੈਂਟਲ ਫਿਟਨੈਸ ਵੀ ਆਉਂਦੀ ਹੈ। ਇਸ ਦੇ ਲਈ ਲੇਡੀਜ਼ ਦਾ ਜਿਮ ਜਾਣਾ ਬਹੁਤ ਜ਼ਰੂਰੀ ਹੈ। ਇਹ ਕਨਸੈਪਟ ਨੂੰ ਚੇਂਜ ਕਰੋ ਕਿ ਲੇਡੀਜ਼ ਦਾ ਘਰ ਦੇ ਵਿੱਚ ਹੀ ਰਹਿਣ, ਘਰੇਲੂ ਬਣ ਕੇ ਰਹਿ ਜਾਣ, ਹਾਊਸ ਵਾਈਫ ਬਣ ਕੇ ਰਹਿ ਜਾਣ। ਇਸ ਨੂੰ ਚੇਂਜ ਕੀਤਾ ਜਾਵੇ ਕਨਸੈਪਟ। ਆਸ਼ਾ ਕਰਦਾ ਮੇਰੀ ਇਹ ਵੀਡੀਓਜ਼ ਦੇ ਨਾਲ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਹੈ ਕਿ ਇਹ ਪ੍ਰੋਬਲਮ ਹੋ ਰਹੀ ਹੈ, ਤੁਸੀਂ ਉਹਨਾਂ ਮਾਵਾਂ ਭੈਣਾਂ ਨੂੰ ਸ਼ੇਅਰ ਕਰੋ, ਲਾਈਕ ਕਰੋ, ਸਪੋਰਟ ਕਰੋ। Thanks for watching.